ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਸਰਹੱਦੀ ਇਲਾਕੇ ਦੀ। ਏਰੀਆ ਹੈਗਾ ਬਮਿਆਲ, ਕਸਬਾ ਬਮਿਆਲ ਹੈਗਾ, ਜਿੱਥੇ ਜਿਹੜੇ ਬਮਿਆਲ ਦੇ ਲੋਕ ਹੈਗੇ ਨੇ, ਚਾਹੇ ਦੁਕਾਨਦਾਰ ਹੋਣ ਚਾਹੇ ਲੋਕ ਹੋਣ, ਉਹਨਾਂ ਵੱਲੋਂ ਕਿਤੇ ਨਾ ਕਿਤੇ ਸਰਕਾਰਾਂ ਦੇ ਪ੍ਰਤੀ ਰੋਸ ਜਤਾਇਆ ਗਿਆ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਿਹਾ। ਕਾਰਨ ਹੈਗਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਦਾ ਸੰਪਰਕ ਜਿਹੜਾ ਹੈ J&K ਨਾਲ ਬੱਸਾਂ ਜਿਹੜੀਆਂ ਸੀਗੀਆਂ ਉਹ ਟੁੱਟਿਆ ਹੋਇਆ ਬੱਸਾਂ ਨੂੰ ਲੈ ਕੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜਿਹੜੀਆਂ ਬੱਸਾਂ J&K ਤੋਂ ਆਉਂਦੀਆਂ ਸੀਗੀਆਂ ਉਸ ਦੇ ਨਾਲ ਹੀ ਉਹਨਾਂ ਦਾ ਜਿਹੜਾ ਕਿਤੇ ਨਾ ਕਿਤੇ ਕਾਰੋਬਾਰ ਜਿਹੜਾ ਚੱਲਦਾ ਸੀਗਾ ਤੇ ਜਿਹੜੇ ਰਿਸ਼ਤੇਦਾਰ ਵੀ ਉਹਨਾਂ ਦੀ ਜਿਹੜੀ ਹੈ J&K ਦੇ ਵਿੱਚ ਹੈਗੇ ਆ ਤੇ ਬੱਸਾਂ ਦੇ ਵਿੱਚ ਆਉਣਾ ਜਾਣਾ ਸੀਗਾ ਤੇ ਵਪਾਰ ਵੀ ਕਾਫੀ ਉਹਨਾਂ ਦਾ ਜਿਹੜਾ ਚੱਲਦਾ ਸੀਗਾ। ਲੇਕਿਨ ਕਰੋਨਾ ਜਦੋਂ ਆਇਆ ਸੀਗਾ ਉਸ ਟਾਈਮ ਤੇ ਬੱਸਾਂ ਜਿਹੜੀਆਂ ਬੰਦ ਕੀਤੀਆਂ ਗਈਆਂ ਸੀਗੀਆਂ। ਉਸ ਤੋਂ ਬਾਅਦ ਕਿਸੇ ਨੇ ਵੀ ਇਸ ਵੱਲ ਜਿਹੜਾ ਧਿਆਨ ਨਹੀਂ ਦਿੱਤਾ। ਉਹਨਾਂ ਰੋਸ ਜਤਾਉਂਦੇ ਹੋਏ ਮੰਗ ਕੀਤੀ ਹੈ ਕਿ ਸਰਕਾਰ ਜਿਹੜੀ ਹੈ ਜਲਦ ਇਸ ਵੱਲ ਧਿਆਨ ਦੇਵੇ ਤੇ ਜਿਹੜੀਆਂ ਬੱਸਾਂ ਫਿਰ ਤੋਂ ਚਾਲੂ ਕੀਤੀਆਂ ਜਾਣ ਤਾਂ ਜੋ ਉਹਨਾਂ ਦਾ ਜਿਹੜਾ ਰੋਜ਼ਗਾਰ ਹੈ ਉਹ ਚੱਲ ਸਕੇ। ਦੋਸਤੋ, ਗੱਲਬਾਤ ਸੁਣਾਉਂਦੇ ਉਹਨਾਂ ਨਾਲ ਕੀਤੀ ਹੋਈ, ਕੀ ਮੰਗ ਹੈਗੀ ਉਹਨਾਂ ਤੇ, ਕੀ ਰੋਸ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਅਸੀਂ ਬਾਜ਼ਾਰ ਵਾਸੀ ਪਹਿਲੇ ਤੁਹਾਡੇ ਸਾਰੇ ਹੀ ਚੈਨਲਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਬਮਿਆਲ ਤੋਂ, ਕਠੂਆ ਤੋਂ ਆਉਣ ਜਾਣ ਵਾਲੀਆਂ ਬੱਸਾਂ ਸੰਨ 1971 ਤੋਂ Chief Minister to Chief Minister commitment ਹੋਈਆਂ ਸੀ, ਜੋ ਚੱਲ ਰਹੀਆਂ ਸੀ ਬੱਸਾਂ ਸਾਡੀਆਂ 2019 ਤੱਕ, ਜੋ ਕਿ ਕਰੋਨਾ ਦੇ ਬਾਅਦ 'ਚ ਇਹ ਬੱਸਾਂ ਬਿਲਕੁਲ ਹੀ ਆਪਣੇ J&K state ਨੇ ਬੰਦ ਕਰਤੀਆਂ ਸੀ। ਅਸੀਂ ਚਾਹੁੰਦੇ ਹਾਂ ਵੀ ਸਾਡਾ ਛੋਟਾ ਮੋਟਾ ਵਪਾਰ J&K ਨਾਲ ਚੱਲਦਾ ਹੈ ਅਤੇ ਸਾਡੀਆਂ ਰਿਸ਼ਤੇਦਾਰੀਆਂ, ਆਉਣਾ ਜਾਣਾ ਸਭ ਕੁਝ ਇੱਧਰੋਂ ਦੀ ਹੈ। ਅਸੀਂ ਆਪਣੇ J&K state ਤੋਂ ਅਤੇ ਪੰਜਾਬ ਸਟੇਟ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਹ ਬੱਸਾਂ ਲਾਈਆਂ ਜਾਣ ਅਤੇ ਲੋਕਾਂ ਨੂੰ ਸਹੂਲਤ ਮਿਲ ਜਾਏ। ਇਹ ਇਲਾਕਾ ਬਹੁਤ ਹੀ ਪਿਛੜਾ ਇਲਾਕਾ ਹੈ। ਇੱਕ ਤਾਂ ਸਰਕਾਰਾਂ ਨੇ ਇਹਨੂੰ ਪਿੱਛੇ ਕੀਤਾ ਹੈ, ਦੂਜਾ ਅਸੀਂ ਲੋਕ ਬਹੁਤ ਪਿੱਛੇ ਬੈਠੇ ਹਾਂ। ਇਹ ਬੈਕਵਰਡ ਆਖਿਆ ਜਾਂਦਾ ਹਰ ਜਗ੍ਹਾ, ਜਿੱਥੇ ਕੋਈ ਜਾਂਦਾ, ਕਿੱਥੋਂ ਆਏ ਜੀ ਤੁਸੀਂ? ਪਠਾਨਕੋਟ ਡਿਸਟ੍ਰਿਕਟ ਤੋਂ ਆ, ਤੁਸੀਂ ਬੈਕਵਰਡ ਏਰੀਏ ਤੋਂ ਆ।
ਤੁਹਾਡੇ ਵੱਲੋਂ ਕਿਸੇ ਮਹਿਕਮੇ ਦੇ ਨਾਲ ਕੋਈ ਅਟੈਚਮੈਂਟ ਕੀਤੀ ਗਈ ਹੈ ਪਹਿਲੇ ਵੀ ਕੋਈ ਇਸ ਬਾਰੇ ਮੁੱਦੇ ਨੂੰ?
ਅਸੀਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਨੂੰ ਚਿੱਠੀਆਂ ਲਿਖੀਆਂ ਸੀਗੀਆਂ, ਮਗਰ ਉਹਨਾਂ ਦਾ ਕੋਈ ਜਵਾਬ ਨਹੀਂ ਮਿਲਿਆ।